ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਮਾਰਚ ਜਿਹੜਾ ਆ ਆਪਣਾ ਕੱਢਿਆ ਡਾਂਗ ਪਰੇਡ ਦਾ, ਇਹ ਆਪਾਂ ਕੁਰਾਲੀ ਕੱਢਿਆ। ਬਾਬਾ ਸ਼ਿੰਗਾਰਾ ਸਿੰਘ ਜੀ ਜਿਹੜਾ ਆਪਣੇ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਹੋਣਾ ਵੱਲੋਂ ਕੁਰਾਲੀ ਦੇ ਜਿਹੜੇ ਜਥੇਦਾਰ ਲੱਗੇ ਹੋਏ ਆ ਉਹਨਾਂ ਦੇ ਵੱਲੋਂ। ਤੇ ਇੱਥੇ ਇੱਕ ਬੇਨਤੀ ਆ ਸਾਰੇ ਆਪਣੇ ਪੰਜਾਬੀ ਵੀਰਾਂ ਨੂੰ ਕਿ ਬਈ ਕੋਈ ਬੰਦਾ ਪ੍ਰਵਾਸੀ ਦਾ ਸਾਥ ਨਾ ਦੇਵੇ। ਇੱਕ ਕੰਮ ਇੱਥੇ ਹੁਸ਼ਿਆਰਪੁਰ ਹੋਇਆ, ਤੁਸੀਂ ਵੇਖ ਹੀ ਲਿੱਤਾ, ਉਹ ਮੁੰਡਾ ਛੋਟਾ ਜਿਹਾ ਆਇਆ ਉਹਦੇ ਨਾਲ। ਇੱਕ ਹੁਣ ਇੱਕ ਦੋ ਹੋਰ ਕੰਮ ਹੋ ਗਿਆ ਜਲੰਧਰ ਤੇ ਇੱਕ ਹੋ ਗਿਆ ਕੁੰਬੜੇ, ਤੁਹਾਨੂੰ ਪਤਾ ਦੋ ਨੌਜਵਾਨ ਜਿਹੜੇ ਪੰਜਾਬੀ ਜਿਹੜੇ ਆਪਣੇ ਮਾਰਤੇ ਸੀ। ਤੇ ਆਪਾਂ ਇਹ ਚੀਜ਼ ਸਪੋਰਟ ਨਾ ਕਰੋ ਇਹਨਾਂ ਨੂੰ। ਜਿਹੜਾ ਬੰਦਾ ਕਿਸੇ ਬੰਦੇ ਦੀ ਸਪੋਰਟ ਕਰਦੇ ਵੇਖ ਗਿਆ ਤੇ ਅਸੀਂ ਫੇਰ ਨਹੀਂ ਡਾਂਗ, ਭਾਵੇਂ ਉਹ ਪੰਜਾਬੀ ਹੋਵੇ ਆਵੇ ਤੇ ਭਾਵੇਂ ਉਹ ਪ੍ਰਵਾਸੀ। ਤੇ ਆਪਾਂ ਇੱਕੋ ਗੱਲ ਕਹਿੰਦੇ ਆ ਕਿ ਆਹ ਕੁਰਾਲੀ, ਮੋਹਾਲੀ, ਪੰਜਾਬ ਦੇ ਵਿੱਚ ਜਿੰਨੇ ਬਦਮਾਸ਼ੀ ਕੀਤੀ ਪ੍ਰਵਾਸੀ ਨੇ, ਤੇ ਇਹ ਨਾ ਸੋਚ ਲਓ ਤੁਹਾਡੀ ਬਦਮਾਸ਼ੀ ਚੱਲਣ ਦੇਵਾਂਗੇ। ਜਿੱਥੇ ਬਦਮਾਸ਼ੀ ਕਰੋ ਉੱਥੇ ਡਾਂਗ ਫੇਰ ਕੇ ਉੱਥੇ ਡਾਂਗ ਫੇਰ ਕੇ ਪੁੱਠਾ ਕਰਕੇ ਟੰਗਾਂਗੇ।
ਸਿੰਘ ਸਾਹਿਬ, ਤੁਹਾਨੂੰ ਲੱਗਦਾ ਨਹੀਂ ਹੈ ਕਿ ਵੀ ਜਿਵੇਂ ਲੁਧਿਆਣੇ ਦੇ ਵਿੱਚ ਕਾਰਵਾਈ ਪਾਈ ਸੀਗੀ ਭਾਈ ਅੰਮ੍ਰਿਤਪਾਲ ਮਹਿਰੋਂ ਨੇ ਅ, ਕਮਲ ਕੌਰ ਦੇ ਮਾਮਲੇ ਦੇ ਵਿੱਚ, ਤੇ ਦੂਜੀ ਕਾਰਵਾਈ ਪਈ ਸੀਗੀ ਸ਼ੰਭੂ ਬਾਰਡਰ ਦੇ ਉੱਤੇ ਮੰਜੇ ਦੇ ਨਾਲ ਵੱਢ ਕੇ ਟੰਗਿਆ ਸੀ, ਇਸ ਤਰ੍ਹਾਂ ਦੀ ਕਾਰਵਾਈ ਪਾਉਣ ਦੀ ਲੋੜ ਹੈ?
ਬਈ ਇਦਾਂ ਦੀ ਪਾ- ਕਾਰਵਾਈ ਪਾਉਣ ਦੀ ਲੋੜ ਆ। ਹੁਣ ਜੇ ਵੇਖੋ ਜਿਹੜਾ ਬੰਦਾ ਇੱਕ ਛੋਟੇ ਜਿਹੇ ਬੱਚੇ ਦੇ ਨਾਲ ਜਿਹੜਾ ਗਲਤ ਕੰਮ ਕੀਤਾ ਆ, ਉਹਨੂੰ ਤੇ ਬੰਦੇ ਨੂੰ ਹੁਸ਼ਿਆਰਪੁਰ ਦੇ ਬੰਦਿਆਂ ਨੂੰ ਬਾਹਰ ਨਹੀਂ ਜਾਣ ਦੇਣਾ ਚਾਹੀਦਾ ਸੀ। ਉੱਥੇ ਵੱਢ ਕੇ ਉੱਥੇ ਟੰਗ ਦਿੰਦੇ ਚੁਰਾਹੇ ਦੇ। ਤੇ ਮੈਂ ਬੇਨਤੀ ਆ ਕਿ ਜੇ ਕੋਈ ਇਦਾਂ ਦਾ ਕੰਮ ਕਰਦੇ ਲੱਭ ਜਾਂਦਾ, ਉਹਨੂੰ ਭੱਜਣ ਨਾ ਦਿਓ, ਉੱਥੇ ਵੱਢ ਕੇ ਉੱਥੇ ਟੰਗ ਦਿਓ। ਕੋਈ ਨਹੀਂ, ਕਦੀ ਵੀ ਪੰਜਾਬ ਦੇ ਜਿਹੜੇ ਬੰਦੇ ਕਾਫੀ ਜ਼ਿਆਦਾ ਹੋਣ ਉਹਦੇ ਕੋਹ ਨਹੀਂ ਵਿਗਾੜ ਸਕਦੀ। ਜੇ ਤੁਸੀਂ ਕਹੋਗੇ ਕਿ ਹਾਂ ਵੀ ਇਦਾਂ ਆ, ਤੁਹਾਡਾ ਕੋਈ ਨਹੀਂ ਕੋਹ ਵਿਗਾੜ ਸਕਦਾ। ਜੇ ਨਹੀਂ ਆ ਤੇ ਸਾਨੂੰ ਦੱਸੋ, ਅਸੀਂ ਟੰਗਾਂਗੇ।
ਇੱਕ ਹੋਰ ਵੀ ਗੱਲ ਹੈ, ਇੰਡਸਟਰੀ ਦੇ ਵਿੱਚ ਬਹੁਤ ਜਿਹੜਾ ਅ, ਪ੍ਰਵਾਸੀ ਕੰਮ ਕਰਦਾ ਏ, ਉਹਨਾਂ ਨੂੰ ਵੀ ਵਾਰਨਿੰਗ ਦੇਣ ਦੀ ਲੋੜ ਨਹੀਂ ਇੱਥੇ ਕ- ਕ- ਸੜਕਾਂ ਨਾਲੋਂ ਘੁੰਮਣ ਨਾਲ ਚੰਗਾ?
ਬਈ ਸਾਰੇ ਪਾਸੇ ਦਵਾਂਗੇ। ਇਸ ਟਾਈਮ ਅਸੀਂ ਹੁਸ਼ਿਆਰਪੁਰ ਵਾਲੇ ਪਾਸੇ ਚੱਲੇ ਆ, ਠੀਕ ਆ। ਆਪਾਂ ਹੁਸ਼ਿਆਰਪੁਰ ਉਹਦੇ ਪਰਿਵਾਰ ਨੂੰ ਮਿਲਣਾ, ਜਿੰਨੀਆਂ ਫੌਜਾਂ ਸਾਰੀਆਂ ਉਧਰ ਨੂੰ ਚੱਲੇ ਆ। ਬਾਕੀ ਇਹ ਆ ਇੱਥੇ ਬਾਬਾ ਸ਼ਿੰਗਾਰਾ ਸਿੰਘ ਜੀ ਹੈਗੇ ਆ, ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਹੈਗੇ ਆ, ਜਿਹੜੇ ਸਾਡੇ ਮੌਜੂਦਾ ਜਥੇਦਾਰ ਆ। ਤੇ ਇਹ ਆ ਕਿ ਉਹਨਾਂ ਦਾ ਹੁਕਮ ਹੋਇਆ ਸੀ ਕਿ ਜੇ ਇਹ ਨਹੀਂ ਮੰਨਦੇ ਤੇ ਫਿਰ ਇਹਨਾਂ ਨੂੰ ਡਾਂਗ ਨਾ ਬਣਾਓ, ਕੋਈ ਚੱਕਰ ਨਹੀਂ ਆ। ਤੇ ਬਸ ਇੰਨੀ ਬੇਨਤੀ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਮਾਰਚ ਜਿਹੜਾ ਆ ਆਪਣਾ ਕੱਢਿਆ ਡਾਂਗ ਪਰੇਡ ਦਾ, ਇਹ ਆਪਾਂ ਕੁਰਾਲੀ ਕੱਢਿਆ। ਬਾਬਾ ਸ਼ਿਕਾਰਾ ਸਿੰਘ ਜੀ ਜਿਹੜਾ ਆਪਣੇ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਹੋਣਾ ਵੱਲੋਂ ਕੁਰਾਲੀ ਦੇ ਜਿਹੜੇ ਜਥੇਦਾਰ ਲੱਗੇ ਹੋਏ ਆ ਉਹਨਾਂ ਦੇ ਵੱਲੋਂ। ਤੇ ਇੱਥੇ ਇੱਕ ਬੇਨਤੀ ਆ ਸਾਰੇ ਆਪਣੇ ਪੰਜਾਬੀ ਵੀਰਾਂ ਨੂੰ ਕਿ ਬਈ ਕੋਈ ਬੰਦਾ ਪ੍ਰਵਾਸੀ ਦਾ ਸਾਥ ਨਾ ਦੇਵੇ। ਇੱਕ ਕੰਮ ਇੱਥੇ ਹੁਸ਼ਿਆਰਪੁਰ ਹੋਇਆ, ਤੁਸੀਂ ਵੇਖ ਹੀ ਲਿੱਤਾ, ਉਹ ਮੁੰਡਾ ਛੋਟਾ ਜਿਹਾ ਆਇਆ ਉਹਦੇ ਨਾਲ। ਇੱਕ ਹੁਣ ਇੱਕ ਦੋ ਹੋਰ ਕੰਮ ਹੋ ਗਿਆ ਜਲੰਧਰ ਤੇ ਇੱਕ ਹੋ ਗਿਆ ਕੁੰਬੜੇ, ਤੁਹਾਨੂੰ ਪਤਾ ਦੋ ਨੌਜਵਾਨ ਜਿਹੜੇ ਪੰਜਾਬੀ ਜਿਹੜੇ ਆਪਣੇ ਮਾਰਤੇ ਸੀ। ਤੇ ਆਪਾਂ ਇਹ ਚੀਜ਼ ਸਪੋਰਟ ਨਾ ਕਰੋ ਇਹਨਾਂ ਨੂੰ। ਜਿਹੜਾ ਬੰਦਾ ਕਿਸੇ ਬੰਦੇ ਦੀ ਸਪੋਰਟ ਕਰਦੇ ਵੇਖ ਗਿਆ ਤੇ ਅਸੀਂ ਫੇਰ ਨਹੀਂ ਡਾਂਗ, ਭਾਵੇਂ ਉਹ ਪੰਜਾਬੀ ਹੋਵੇ ਆਵੇ ਤੇ ਭਾਵੇਂ ਉਹ ਪ੍ਰਵਾਸੀ। ਤੇ ਆਪਾਂ ਇੱਕੋ ਗੱਲ ਕਹਿੰਦੇ ਆ ਕਿ ਆਹ ਕੁਰਾਲੀ, ਮੋਹਾਲੀ, ਪੰਜਾਬ ਦੇ ਵਿੱਚ ਜਿੰਨੇ ਬਦਮਾਸ਼ੀ ਕੀਤੀ ਪ੍ਰਵਾਸੀ ਨੇ, ਤੇ ਇਹ ਨਾ ਸੋਚ ਲਓ ਤੁਹਾਡੀ ਬਦਮਾਸ਼ੀ ਚੱਲਣ ਦੇਵਾਂਗੇ। ਜਿੱਥੇ ਬਦਮਾਸ਼ੀ ਕਰੋ ਉੱਥੇ ਡਾਂਗ ਫੇਰ ਕੇ ਉੱਥੇ ਡਾਂਗ ਫੇਰ ਕੇ ਪੁੱਠਾ ਕਰਕੇ ਟੰਗਾਂਗੇ।
ਸਿੰਘ ਸਾਹਿਬ, ਤੁਹਾਨੂੰ ਲੱਗਦਾ ਨਹੀਂ ਹੈ ਕਿ ਵੀ ਜਿਵੇਂ ਲੁਧਿਆਣੇ ਦੇ ਵਿੱਚ ਕਾਰਵਾਈ ਪਾਈ ਸੀਗੀ ਭਾਈ ਅੰਮ੍ਰਿਤਪਾਲ ਮਹਿਰੋਂ ਨੇ ਅ, ਕਮਲ ਕੌਰ ਦੇ ਮਾਮਲੇ ਦੇ ਵਿੱਚ, ਤੇ ਦੂਜੀ ਕਾਰਵਾਈ ਪਈ ਸੀਗੀ ਸ਼ੰਭੂ ਬਾਰਡਰ ਦੇ ਉੱਤੇ ਮੰਜੇ ਦੇ ਨਾਲ ਵੱਢ ਕੇ ਟੰਗਿਆ ਸੀ, ਇਸ ਤਰ੍ਹਾਂ ਦੀ ਕਾਰਵਾਈ ਪਾਉਣ ਦੀ ਲੋੜ ਹੈ?
ਬਈ ਇਦਾਂ ਦੀ ਪਾ- ਕਾਰਵਾਈ ਪਾਉਣ ਦੀ ਲੋੜ ਆ। ਹੁਣ ਜੇ ਵੇਖੋ, ਜਿਹੜਾ ਬੰਦਾ ਇੱਕ ਛੋਟੇ ਜਿਹੇ ਬੱਚੇ ਦੇ ਨਾਲ ਜਿਹੜਾ ਗਲਤ ਕੰਮ ਕੀਤਾ ਆ, ਉਹਨੂੰ ਤੇ ਬੰਦੇ ਨੂੰ ਹੁਸ਼ਿਆਰਪੁਰ ਦੇ ਬੰਦਿਆਂ ਨੂੰ ਬਾਹਰ ਨਹੀਂ ਜਾਣ ਦੇਣਾ ਚਾਹੀਦਾ ਸੀ। ਉੱਥੇ ਵੱਢ ਕੇ ਉੱਥੇ ਟੰਗ ਦਿੰਦੇ ਚੁਰਾਹੇ ਦੇ। ਤੇ ਮੈਂ ਬੇਨਤੀ ਆ ਕਿ ਜੇ ਕੋਈ ਇਦਾਂ ਦਾ ਕੰਮ ਕਰਦੇ ਲੱਭ ਜਾਂਦਾ, ਉਹਨੂੰ ਭੱਜਣ ਨਾ ਦਿਓ, ਉੱਥੇ ਵੱਢ ਕੇ ਉੱਥੇ ਟੰਗ ਦਿਓ। ਕੋਈ ਨਹੀਂ, ਕਦੀ ਵੀ ਪੰਜਾਬ ਦੇ ਜਿਹੜੇ ਬੰਦੇ ਕਾਫੀ ਜ਼ਿਆਦਾ ਹੋਣ, ਉਹਦੇ ਕੋਹ ਨਹੀਂ ਵਿਗਾੜ ਸਕਦੀ। ਜੇ ਤੁਸੀਂ ਕਹੋਗੇ ਕਿ ਹਾਂ ਵੀ ਇਦਾਂ ਆ, ਤੁਹਾਡਾ ਕੋਈ ਨਹੀਂ ਕੋਹ ਵਿਗਾੜ ਸਕਦਾ। ਜੇ ਨਹੀਂ ਆ ਤੇ ਸਾਨੂੰ ਦੱਸੋ, ਅਸੀਂ ਟੰਗਾਂਗੇ।
ਇੱਕ ਹੋਰ ਵੀ ਗੱਲ ਹੈ, ਇੰਡਸਟਰੀ ਦੇ ਵਿੱਚ ਬਹੁਤ ਜਿਹੜਾ ਅ, ਪ੍ਰਵਾਸੀ ਕੰਮ ਕਰਦਾ ਏ, ਉਹਨਾਂ ਨੂੰ ਵੀ ਵਾਰਨਿੰਗ ਦੇਣ ਦੀ ਲੋੜ ਨਹੀਂ ਇੱਥੇ ਕ- ਕ- ਸੜਕਾਂ ਨਾਲੋਂ ਘੁੰਮਣ ਨਾਲ ਚੰਗਾ?
ਬਈ ਸਾਰੇ ਪਾਸੇ ਦਵਾਂਗੇ। ਇਸ ਟਾਈਮ ਅਸੀਂ ਹੁਸ਼ਿਆਰਪੁਰ ਵਾਲੇ ਪਾਸੇ ਚੱਲੇ ਆ, ਠੀਕ ਆ। ਆਪਾਂ ਹੁਸ਼ਿਆਰਪੁਰ ਉਹਦੇ ਪਰਿਵਾਰ ਨੂੰ ਮਿਲਣਾ, ਜਿੰਨੀਆਂ ਫੌਜਾਂ ਸਾਰੀਆਂ ਉਧਰ ਨੂੰ ਚੱਲੇ ਆ। ਬਾਕੀ ਇਹ ਆ, ਇੱਥੇ ਬਾਬਾ ਸ਼ਿਕਾਰਾ ਸਿੰਘ ਜੀ ਹੈਗੇ ਆ, ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਹੈਗੇ ਆ, ਜਿਹੜੇ ਸਾਡੇ ਮੌਜੂਦਾ ਜਥੇਦਾਰ ਆ। ਤੇ ਇਹ ਆ ਕਿ ਉਹਨਾਂ ਦਾ ਹੁਕਮ ਹੋਇਆ ਸੀ ਕਿ ਜੇ ਇਹ ਨਹੀਂ ਮੰਨਦੇ ਤੇ ਫਿਰ ਇਹਨਾਂ ਨੂੰ ਡਾਂਗ ਨਾ ਬਣਾਓ, ਕੋਈ ਚੱਕਰ ਨਹੀਂ ਆ। ਤੇ ਬਸ ਇੰਨੀ ਬੇਨਤੀ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।